ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਤੇ ਅਤੀ ਸਤਿਕਾ- ਸਤਿਕਾਰਯੋਗ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ, ਸਾਰੇ ਪੇਰੈਂਟਸ, ਸਾਰੇ ਟੀਚਰਸ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਤੁਹਾਡਾ ਸਾਰਿਆਂ ਦਾ। ਸਭ ਤੋਂ ਪਹਿਲਾਂ ਮੈਂ ਸਾਰੇ ਪੇਰੈਂਟਸ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਮੌਕਾ ਦਿੱਤਾ ਤੇ ਪੜ੍ਹਾਈ ਨੂੰ ਤਰਜੀਹ ਦਿੱਤੀ ਕਿ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ, ਕਿਉਂਕਿ ਤੁਸੀਂ ਸਾਰੇ ਆਮ ਪਰਿਵਾਰਾਂ ਦੇ ਜੀਅ ਹੋ। ਬੜੇ ਔਖੇ ਹਾਲਾਤਾਂ 'ਚ ਤੁਸੀਂ ਆਪਦੇ ਬੱਚਿਆਂ ਨੂੰ ਪਾਲਿਆ ਹੋਊਗਾ ਤੇ ਮੈਨੂੰ ਯਕੀਨ ਹੈ ਕਿ ਬੜੇ ਔਖੇ ਹਾਲਾਤਾਂ 'ਚੋਂ ਨਿਕਲ ਕੇ ਅੱਜ ਬੱਚੇ ਬੜੀ ਉੱਚੀਆਂ ਮੰਜ਼ਿਲਾਂ ਤੱਕ ਪਹੁੰਚੇ ਨੇ, ਬਹੁਤ ਖੁਸ਼ੀ ਹੋਈ ਹੋਊਗੀ। ਜਿੰਨਾ ਮੈਂ ਅੱਜ ਸਾਰੇ ਪੇਰੈਂਟਸ ਦਾ ਧੰਨਵਾਦ ਕਰਾਂ, ਓਨਾ ਘੱਟ ਹੈ, ਕਿਉਂਕਿ ਬੱਚਾ ਮਿਹਨਤ ਜ਼ਰੂਰ ਕਰਦਾ ਹੈ, ਹਾਰਡ ਵਰਕ ਅਸੀਂ ਕਹਿੰਦੇ ਹਾਂ ਬੱਚੇ ਦਾ ਬਹੁਤ ਜ਼ਿਆਦਾ ਹੈ, ਪਰ ਓਨਾ ਹੀ ਹਾਰਡ ਵਰਕ ਮੈਨੂੰ ਲੱਗਦਾ ਇੱਕ ਪੇਰੈਂਟ ਦਾ ਹੁੰਦਾ ਹੈ ਆਪਦੇ ਬੱਚੇ ਨੂੰ ਇੱਥੋਂ ਤੱਕ ਮੰਜ਼ਿਲ ਤੱਕ ਲੈ ਕੇ ਆਉਣ ਦਾ। ਬੱਚਿਆਂ ਦੀ ਮੰਜ਼ਿਲ ਜਿੱਥੇ ਤੱਕ ਵੀ ਬੱਚਾ ਪਹੁੰਚ ਜੇ, ਮੈਨੂੰ ਲੱਗਦਾ ਪੇਰੈਂਟਸ ਨੂੰ ਹਮੇਸ਼ਾ ਹੀ ਲੱਗਦਾ ਕਿ ਘੱਟ ਹੈ। ਬਾਰ੍ਹਵੀਂ ਤੱਕ ਦੀ ਐਜੂਕੇਸ਼ਨ ਮੇਨ ਐਜੂਕੇਸ਼ਨ ਹੁੰਦੀ ਹੈ ਜਿੱਥੇ ਬੱਚੇ ਦਾ ਬੇਸ ਬਣਦਾ ਹੈ। ਤੁਹਾਡੀ ਐਡਮਿਸ਼ਨਸ ਵਧੀਆ, ਆਈ I T ਕਈਆਂ ਨੇ ਕਰੈਕ ਕੀਤੇ ਆ, ਜੇਈ ਤੁਸੀਂ ਮੇਨ ਐਡਵਾਂਸ ਸਾਰੇ ਕਰੈਕ ਕੀਤੇ ਆ, ਪਰ ਇਹ ਤੋਂ ਅਗਲੀ ਮੰਜ਼ਿਲ ਸਰ ਕਰਨਾ ਤੁਹਾਡੇ ਆਪਣੇ ਬਲਬੂਤੇ ਤੇ ਹੈ। ਤੁਸੀਂ ਅੱਗੇ ਕਿਹੜੇ ਫੀਲਡ 'ਚ ਜਾਣਾ ਚਾਹੁੰਦੇ ਹੋ, ਕਿੱਥੇ ਜਾਣਾ ਚਾਹੁੰਦੇ ਹੋ। ਸਰਕਾਰ ਹਮੇਸ਼ਾ ਮੈਨੂੰ ਲੱਗਦਾ ਪਹਿਲੀ ਸਰਕਾਰ ਹੈ, ਜਿੰਨਾ ਵੀ ਅੱਜ ਮੈਂ ਤੁਹਾਡੇ ਬੱਚਿਆਂ ਦਾ ਸੁਣਿਆ, ਕਈ ਵਾਰੀ ਆਪ ਵੀ ਅਸੀਂ ਇਮੋਸ਼ਨਲ ਹੋ ਜਾਂਦੇ ਹਾਂ ਤੁਹਾਡੀਆਂ ਗੱਲਾਂ ਸੁਣ ਕੇ ਕਿ ਇੰਨੇ ਹਾਲਾਤ ਔਖਿਆਂ ਚੋਂ ਨਿਕਲ ਕੇ ਤੁਸੀਂ ਇੱਥੇ ਤੱਕ ਪਹੁੰਚੇ ਹੋ। ਮੈਂ ਤੁਹਾਨੂੰ ਅੱਗੇ ਵੀ ਇਹੀ ਬੇਨਤੀ ਕਰਦੀ ਹਾਂ ਕਿ ਆਪਦੇ ਜਿਹੜੀ ਅੰਦਰ ਦੀ ਅੱਗ ਹੈ, ਜਿਵੇਂ ਇੱਕ ਕੁੜੀ ਕਹਿ ਰਹੀ ਸੀ ਕਿ ਮੇਰੇ ਸੁਪਨੇ ਦਿਨ ਬ ਦਿਨ ਵੱਡੇ ਹੀ ਹੋ ਹੋ ਰਹੇ ਨੇ। ਕੁੜੀਆਂ ਦੇ ਸੁਪਨੇ ਅਕਸਰ ਹੀ ਬਹੁਤ ਵੱਡੇ ਹੁੰਦੇ ਨੇ। ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹਾਂ ਕਿ ਇਹ ਸੁਪਨਿਆਂ ਨੂੰ ਮਰਨ ਨਾ ਦਿਓ, ਇਹਨਾਂ ਨੂੰ ਆਪਣੇ ਅੰਦਰ ਜੀਵਤ ਰੱਖਿਓ, ਹੋਰ ਉੱਚੀਆਂ ਮੰਜ਼ਿਲਾਂ ਨੂੰ ਸਰ ਕਰਿਓ। ਸਰਕਾਰ ਕਰੋੜਾਂ ਰੁਪਈਆ ਖਰਚ ਕਰਦੀ ਹੈ ਕਿ ਸਾਡੇ ਬੱਚੇ, ਪੰਜਾਬ ਦੇ ਬੱਚੇ ਆ ਉਹ ਜਿਹੜੇ ਉਹ ਵੱਡੇ ਅਹੁਦਿਆਂ ਤੇ ਪਹੁੰਚਣ, ਜਿੱਥੇ ਦੇਸ਼ ਦੇ ਹੋਰ ਬੱਚੇ ਵੱਡੇ ਵੱਡੇ ਐਡਵਾਂਸ ਮੇਨ ਵਰਗੇ ਐਗਜ਼ਾਮ ਕਲੀਅਰ ਕਰਦੇ ਨੇ, ਸਾਡੇ ਪੰਜਾ- ਪੰਜਾਬ ਦੇ ਬੱਚੇ ਵੀ ਉਹ ਐਡਵਾਂਸ ਕਲੀਅਰ ਕਰਨ, ਮੇਨ ਕਲੀਅਰ ਕਰਨ। ਸੋ ਅੱਜ ਜਦੋਂ ਤੁਹਾਡੇ ਵਰਗੇ ਬੱਚੇ ਕਲੀਅਰ ਕਰਦੇ ਨੇ ਉਹ ਐਗਜ਼ਾਮ, ਤੇ ਸਰਕਾਰ ਨੂੰ ਵੀ ਇੱਕ ਹੌਸਲਾ ਜਿਹਾ ਮਿਲਦਾ ਹੋਊਗਾ ਮੈਨੂੰ ਲੱਗਦਾ ਕਿ ਜਿਹੜਾ ਉਹ ਇਨਵੈਸਟਮੈਂਟ ਕਰ ਰਹੀ ਹੈ ਬੱਚਿਆਂ ਦੇ ਪੜ੍ਹਾਈਆਂ ਤੇ, ਇੰਨਾ ਖਰਚਾ ਕਰ ਰਹੇ ਨੇ, ਉਹਦਾ ਤੁਸੀਂ ਫਲ ਹੈ ਜਿਹੜਾ ਉਹ ਇੱਕ ਰੂਪ 'ਚ ਸਰਕਾਰ ਨੂੰ ਦੇ ਰਹੇ ਹੋ ਤੇ ਹੋਰ ਬੱਚਿਆਂ ਨੂੰ ਬਹੁਤ ਪ੍ਰੇਰਿਤ ਕਰ ਰਹੇ ਹੋ ਕਿ ਉਹ ਵੀ ਅੱਗੋਂ ਪੜ੍ਹਨ ਲਿਖਣ। ਤੁਹਾਨੂੰ ਦੇਖ ਕੇ ਬਹੁਤ ਸਾਰੇ ਬੱਚਿਆਂ 'ਚ ਚਿੰਗਾਰੀ ਉੱਠੂਗੀ ਕਿ ਉਹ ਵੀ ਇਹੋ ਜਿਹੇ ਐਗਜ਼ਾਮ ਕਲੀਅਰ ਕਰਨ। ਤੇ ਜਿਹੜੇ ਵੀ ਪੇਰੈਂਟਸ ਅੱਜ ਆਏ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, because ਇੱਕ ਪੇਰੈਂਟ ਹੀ ਹੁੰਦਾ ਜੋ ਬੱਚੇ ਨੂੰ ਪੁਸ਼ ਕਰਦਾ ਕਿ ਪੜ੍ਹਨਾ ਲਿਖਣਾ ਚਾਹੀਦਾ।